ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ ਜੋ ਚਿਰਾਂ ਤੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਈ ਦਾਤਾਰ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀ ਅਮਰ ਕਥਾ ਕਈ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ 84 ਲੱਖ ਜੂਨੀਆਂ ਸੁਣਦੇ ਹੋ, ਦੇਖਦੇ ਆ ਰਹੇ ਆਪਾਂ। ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਪਿਆਰਿਓ, ਉਹ ਬਹੁਤ ਅਸਹਿ ਹੈ, ਭਾਵ ਬਹੁਤ ਖਤਰਨਾਕ ਹੈ। ਇਸ ਵਾਸਤੇ ਆਪਾਂ ਇੱਥੋਂ ਵੀ ਬਚ ਸਕੀਏ। ਆਪਾਂ ਕੱਲ੍ਹ ਵਿਚਾਰ ਕਰਦੇ ਸੀ ਵੀ ਬਚਣ ਵਾਸਤੇ ਕਿਸੇ ਨਾ ਕਿਸੇ ਦਾ ਸਹਾਰਾ ਲੈਣਾ ਪੈਂਦਾ। ਇਹ ਗੱਲ ਵੱਖਰੀ ਹੈ, ਸਾਡੀ ਸੋਚ ਦਾ ਕਿੱਡਾ ਕੁ ਵੱਡਾ ਦਾਇਰਾ ਹੈ। ਅਸੀਂ ਗੁਰੂ ਨੂੰ ਕਿਸ ਅੱਖ ਦੇ ਨਾਲ ਦੇਖਦੇ ਹਾਂ, ਕਿਹੋ ਜਿਹਾ ਗੁਰੂ ਹੋਣਾ ਚਾਹੀਦਾ ਹੈ ਜਿਹਦੀ ਸ਼ਰਨ ਵਿੱਚ ਪਿਆਂ ਇਹਨਾਂ ਦੁੱਖਾਂ ਕਲੇਸ਼ਾਂ ਤੋਂ ਬਚ ਸਕੇ। ਤੇ ਪਿਆਰੋ, ਜਿਹੜਾ ਕੋਈ ਤਕੜਾ ਮਹਾਬਲੀ ਹੋਊਗਾ, ਉਹ ਹੀ ਬਚਾ ਸਕਦਾ ਨਾ, ਦੂਜਾ ਤੇ ਮਾੜਾ ਤੇ ਬਚਾ ਨਹੀਂ ਸਕਦਾ। ਇਹ ਗੱਲ ਵੱਖਰੀ ਆ, ਇੱਕ ਗੁਰੂ ਸ਼ਬਦ ਇਹੋ ਜਿਹਾ ਆ ਗਿਆ, ਪਾਤਸ਼ਾਹ ਨੇ ਸਾਡੀ ਝੋਲੀ 'ਚ ਪਾਇਆ, ਜਿਸ ਗੁਰੂ ਸ਼ਬਦ ਨੂੰ ਅਸੀਂ ਸਮਝ ਨਹੀਂ ਸਕੇ। ਬਸ ਇੱਕ ਗੱਲ ਹੈ ਵੀ ਗੁਰੂ ਵਾਲੇ ਬਣ ਜਾਈਏ। ਤੇ ਪਾਤਸ਼ਾਹ ਨੇ ਇੱਕ ਗੱਲ ਸਾਨੂੰ ਲਿਖ ਕੇ ਦਿੱਤੀ, ਉਹ ਕਹਿੰਦੇ ਬਣ ਤੇ ਜ਼ਰੂਰ ਬਣੋ, ਜ਼ਰੂਰ ਬਣੋ, ਗੁਰੂ ਵਾਲੇ ਜ਼ਰੂਰ ਬਣੋ, ਪਰ ਇੱਕ ਗੱਲ ਯਾਦ ਰੱਖ ਲਿਓ, ਕੱਚੇ ਗੁਰ ਤੇ ਮੁਕਤ ਨਾ ਹੋਈ। ਗੁਰੂ ਬਹੁਤ, ਪਰ ਸਾਰੇ ਪੱਕੇ ਨਹੀਂ, ਸਾਰੇ ਪੱਕੇ ਨਹੀਂ, ਪੂਰਨ ਨਹੀਂ। ਜੇ ਤੇ ਪੂਰਨ ਵਾਲ ਗੁਰੂ ਦੇ ਚਰਨਾਂ ਵਿੱਚ ਡਿੱਗ ਜਾਓਗੇ, ਢਹਿ ਜਾਓਗੇ, ਤੇ ਸੱਚ ਜਾਣਿਓ ਹਰ ਪੱਖ ਤੋਂ ਤੁਹਾਡਾ ਬਚਾਅ ਹੋ ਜਾਊ। ਜੋ ਚਾਹੋਗੇ ਉਹ ਮਿਲ ਜਾਊ। ਨਹੀਂ ਤਾਂ ਗੁਰੂ ਵਾਲੇ ਬਣ ਕੇ ਵੀ ਤੇ ਧੱਕੇ ਖਾ ਰਹੇ ਆ, ਗੁਰੂ ਵਾਲੇ ਬਣ ਕੇ ਵੀ ਧੱਕੇ ਖਾ ਰਹੇ ਆ। ਗੁਰੂ ਵਾਲਾ ਹੈ ਪਰ ਜੀਵਨ ਜਾਚ ਹੈ ਨਹੀਂ। ਗੁਰੂ ਵਾਲਾ ਹੈ ਪਰ ਜੀਵਨ ਜਾਚ ਨਹੀਂ, ਜੀਵਨ ਜਾਚ ਨਹੀਂ ਸਿੱਖ ਸਕੇ ਗੁਰੂ ਕੋਲ। ਇਹ ਨਹੀਂ ਆਪਾਂ ਕਹਿ ਸਕਦੇ ਵੀ ਗੁਰੂ ਕੋਲ ਜੀਵਨ ਜਾਚ ਨਹੀਂ ਸੀ। ਉਹ ਤੇ ਜਿਹਨੇ ਪਰਖਣਾ ਹੈ, ਉਹ ਤੇ ਗੁਰੂ ਵਾਲੇ ਨੂੰ ਪਤਾ ਹੋਊ ਕਿ ਕੋਈ ਜੀਵਨ ਜਾਚ ਹੈ ਕਿ ਨਹੀਂ ਹੈ। ਇਸ ਵਾਸਤੇ ਆਪਾਂ ਉਸ ਗੁਰੂ ਦੀ ਸੇਵਾ ਕਰਦੇ ਹਾਂ, ਵਿਚਾਰਾਂ ਕਰ ਰਹੇ ਹਾਂ ਜੀਵਨ ਦੀਆਂ, ਜਿਨ੍ਹਾਂ ਨੇ ਪਹਿਲਾਂ ਆਪ ਜੀਵਨ ਜਾਚ ਸਿੱਖੀ, ਫਿਰ ਜੀਵਨ ਜਾਚ ਲੋਕਾਂ ਦੀ ਝੋਲੀ ਵਿੱਚ ਪਾ ਰਹੇ ਨੇ। ਕਿਹੋ ਜਿਹਾ ਮਹਾਬਲੀ ਇਹ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕੱਲ੍ਹ ਆਪਾਂ ਵਿਚਾਰ ਕਰ ਰਹੇ ਸੀ, ਬੁੱਧੂ ਸ਼ਾਹ ਜਿਸ ਦੀ ਪਹੁੰਚ ਦਿੱਲੀ ਦਰਬਾਰ ਤੱਕ, ਸਾਰੇ ਇਸਲਾਮ ਧਰਮ ਵਿੱਚ ਕਿਤੇ 100-200 ਬੰਦੇ ਦੇ ਵਿੱਚ ਕਦਰ ਹੁੰਦੀ ਹੋਵੇ, ਕੋਈ ਮਾਣ ਸਤਿਕਾਰ ਕਰਦਾ ਹੋਵੇ, 100, 200, 400, 500, 1000 ਬੰਦਾ, ਤੇ ਕਹਿ ਲਈਏ ਵੀ ਇਹ ਬਲੀ ਆ, ਇਹ ਤਕੜਾ ਹੈ, ਇਹਨੂੰ ਕੋਈ ਜੀਵਨ ਜਾਚ ਹੈ, ਇਹ ਸਾਡਾ ਬਚਾਅ ਕਰ ਸਕਦਾ ਹੈ ਦੁੱਖਾਂ ਕਲੇਸ਼ਾਂ ਤੋਂ। ਪਰ ਜਿੱਥੇ ਬੇਅੰਤ ਕਲਾ ਹੋਣ, ਬੇਅੰਤ ਕਲਾ ਦੋ ਕੋਲੋਂ ਹੀ ਹੁੰਦੀਆਂ ਫਿਰ, ਸਾਰਿਆਂ ਕੋਲ ਬੇਅੰਤ ਕਲਾ ਨਹੀਂ ਹੁੰਦੀ। ਹਾਂ, ਇੱਕ ਦੋ ਕਲਾ, ਚਾਰ ਕਲਾ, ਪੰਜ ਕਲਾ, 10 ਕਲਾ, ਜਿਸ ਤਰ੍ਹਾਂ ਤ੍ਰੇਤਾ ਵਿੱਚ ਪਰਸਰਾਮ ਨੂੰ ਭਗਵਾਨ ਕਿਹਾ ਗਿਆ, ਦੋ ਕਲਾ ਸੀ, ਸਿਰਫ ਦੋ ਕਲਾ। ਭਗਵਾਨ ਰਾਮਚੰਦਰ ਜੀ ਦੇ ਕੋਲ 14 ਕਲਾ, ਭਗਵਾਨ ਕ੍ਰਿਸ਼ਨ ਜੀ ਦੇ ਕੋਲ 16 ਕਲਾ। 16 ਕਲਾ ਤੋਂ ਉੱਪਰ ਨਹੀਂ ਕੋਈ ਅਵਤਾਰ ਗਿਆ। ਤੇ ਜਿਸ ਦੀ ਆਪਾਂ ਗੱਲ ਕਰ ਰਹੇ, ਇਹਨੂੰ ਅਵਤਾਰਾਂ ਵਿੱਚ ਨਹੀਂ ਗਿਣਿਆ ਜਾਂਦਾ। ਤੇ ਗੁਰੂ ਆ, ਗੁਰੂ ਤੇ ਅਵਤਾਰ ਦੇ ਵਿੱਚ ਬਹੁਤ ਵੱਡਾ ਅੰਤਰ ਹੁੰਦਾ ਪਿਆ। ਗੁਰੂ ਤੇ ਅਵਤਾਰ ਦੇ ਵਿੱਚ ਬਹੁਤ ਵੱਡਾ ਅੰਤਰ ਹੁੰਦਾ ਹੈ। ਜਿੱਥੇ ਸਮਰੱਥ ਕਲਾ ਹੋਵੇ, ਸਮਰੱਥ ਕਲਾ, ਉਹ ਹੁੰਦਾ ਭਗਵਾਨ। ਤੇ ਭਗਵਾਨ ਦਾ ਜਿਹੜਾ ਖਾਸ ਹੋਵੇ, ਹੁੰਦੇ ਤਾਂ ਸਭ ਖਾਸ ਆ। ਹੁਣ ਇੱਕ ਬਾਪ ਆ, ਉਹ ਸਾਰੇ ਪੁੱਤਰਾਂ ਦਾ ਧਿਆਨ ਕਰਦਾ ਹੈ, ਸਾਰੇ ਪੁੱਤਰਾਂ ਦਾ ਧਿਆਨ ਕਰਦਾ ਹੈ, ਤੇ ਕਿਸੇ ਵੱਲ ਖਾਸ ਧਿਆਨ ਵੀ ਕਰਦਾ ਹੋਵੇ, ਭਾਵੇਂ ਕਿਸੇ ਕਾਰਨ ਕਰਦਾ ਹੋਵੇ। ਇਸ ਵਾਸਤੇ ਖਾਸ ਧਿਆਨ ਵਾਲਿਆਂ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਸਾਰ ਤੇ ਆਏ, ਜਿਨ੍ਹਾਂ ਦੇ ਬਲ ਦਾ ਕੋਈ ਪਤਾ ਹੀ ਨਹੀਂ ਲੱਗਾ ਕਿ ਬਲ ਇਹਨਾਂ ਵਿੱਚ ਕਿੰਨਾ ਕੁ ਵੱਡਾ ਬਲ ਹੈ। ਉਹ ਬੁੱਧੂ ਸ਼ਾਹ ਜਿਹਦਾ ਇਸਲਾਮ ਧਰਮ, ਪੂਰੇ ਇਸਲਾਮ ਧਰਮ ਵਿੱਚ ਕਦਰ, ਮਾਨ ਸਤਿਕਾਰ, ਤੇ ਦਿੱਲੀ ਦੇ ਦਰਬਾਰ ਉਹਦੇ ਅੱਗੇ ਕੁਛ ਵੀ ਨਹੀਂ ਸੀਗਾ। ਜਦੋਂ ਉਹ ਦਿੱਲੀ ਦਰਬਾਰ ਵਿੱਚ ਜਾਂਦਾ ਤਾਂ ਔਰੰਗਜ਼ੇਬ ਨੂੰ ਉੱਠ ਕੇ ਤਖਤ ਛੱਡ ਕੇ ਝੁਕ ਕੇ ਸਲਾਮ ਕਰਨਾ ਪੈਂਦਾ। ਜਦੋਂ ਉਹ ਬੁੱਧੂ ਸ਼ਾਹ ਪੀਰ ਏਡਾ ਕਰਾਮਾਤੀ, ਏਡਾ ਇਸਲਾਮ ਧਰਮ ਵਿੱਚ ਉਹਦਾ ਕਦਰ ਤੇ ਸਥਾਨ, ਉਹ ਜਦੋਂ ਗੁਰੂ ਗੋਬਿੰਦ ਸਿੰਘ ਦੇ ਕੋਲ ਗਿਆ ਨਾ ਤੇ ਗੁਰੂ ਗੋਬਿੰਦ ਸਿੰਘ ਉੱਠੇ ਨਹੀਂ। ਸਤਿਕਾਰ ਤੇ ਆਪ ਤੋਂ ਵੱਡੇ ਨੂੰ ਦਿੱਤਾ ਜਾਂਦਾ ਨਾ, ਇਹ ਸਿੱਧੀ ਜਿਹੀ ਗੱਲ ਆ।
ਸਤਿਕਾਰ ਹਮੇਸ਼ਾ ਆਪਣੇ ਤੋਂ ਵੱਡੇ ਨੂੰ ਦਿੱਤਾ ਜਾਂਦਾ ਹੈ। ਸਾਨੂੰ ਕੋਈ ਮਿਲਣ ਵਾਸਤੇ ਬੱਚਾ ਆਵੇ, ਕਦੇ ਅਸੀਂ ਉੱਠ ਕੇ ਉਹਦੇ ਪੈਰੀਂ ਲੱਗੇ ਹਾਂ? ਨਹੀਂ ਲੱਗਦੇ। ਸਾਡੇ ਤੋਂ ਕੋਈ ਵੱਡਾ ਆਵੇ, ਅਸੀਂ ਉਦੋਂ ਹੀ ਆਪਣੇ ਮੰਜੇ ਤੋਂ ਉੱਠ ਕੇ ਤੇ ਉਹਦਾ ਪੈਰੀਂ ਲੱਗਾਂਗੇ, ਉਹਦੇ ਸਤਿਕਾਰ ਕਰਾਂਗੇ, ਭਾਵੇਂ ਉਹ ਕਿਸੇ ਗੱਲ 'ਚ ਵੀ ਵੱਡਾ ਹੋਵੇ। ਤੇ ਜਿਹੜੇ ਮੁਰੀਦ ਸੀਗੇ, ਚੇਲੇ ਚਪਟੇ ਸੀ ਪੀਰ ਸਾਹਿਬ ਦੇ।